ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਇੱਕ ਅਗਸਤ ਤੋਂ ਬਦਲ ਜਾਣਗੇ ਯੂਪੀਆਈ ਦੇ ਨਿਯਮ, ਜਾਣੋ ਕਿੰਨੀ ਵਾਰ ਕਰ ਸਕਦੇ ਹੋ ਬਲੈਂਕ ਚੈੱਕ ਅਤੇ ਆਟੋ ਪੇ ਦਾ ਵੀ ਬਦਲਿਆ ਸਮਾਂ। ਇਸ ਦੇ ਨਾਲ ਹੀ ਨਵੀਂ ਦਿੱਲੀ ਡਿਜੀਟਲ ਭੁਗਤਾਨ ਲਈ ਅਸੀਂ ਸਾਰੇ ਯੂਪੀਆਈ ਐਪਸ ਜਿਵੇਂ ਕਿ B H I M, Google Pay ਅਤੇ ਫੋਨਪੇ ਦਾ ਇਸਤੇਮਾਲ ਕਰਦੇ ਹਾਂ। National pay Payments Corporation of India N P C I ਇੱਕ ਅਗਸਤ ਤੋਂ ਯੂਪੀਆਈ 'ਚ ਕੁਝ ਬਦਲਾਅ ਕਰਨ ਜਾ ਰਹੀ ਹੈ। ਅਸੀਂ ਸਾਰੇ ਦਿਨ ਵਿੱਚ ਕਈ ਵਾਰ ਯੂਪੀਆਈ ਦਾ ਇਸਤੇਮਾਲ ਕਰਦੇ ਹਾਂ, ਇਸ ਲਈ ਤੁਹਾਡੇ ਲਈ ਇਹ ਅਪਡੇਟ ਜਾਣਨੀ ਬਹੁਤ ਜ਼ਰੂਰੀ ਹੈ। ਅਤੇ ਇਸ ਦੇ ਨਾਲ ਹੀ ਇੱਕ ਅਗਸਤ ਤੋਂ ਕੀ ਕੀ ਹੋਣਗੇ ਬਦਲਾਵ। ਇੱਕ ਅਗਸਤ ਤੋਂ ਯੂਪੀਆਈ ਅਕਾਊਂਟ ਤੇ blank cheque, auto pay recover recurrent fail ਅਤੇ ਫੇਲ ਟ੍ਰਾਂਜੈਕਸ਼ਨ ਦੀ ਡਿਲੀਟ ਅਤੇ ਨਵੇਂ ਅਕਾਊਂਟ ਦੀ ਵੈਰੀਫਿਕੇਸ਼ਨ ਦੀ ਪ੍ਰਕਿਰਿਆ ਬਦਲਾਅ ਹੋਣਗੇ। ਇੱਥੇ ਅਸੀਂ ਤੁਹਾਨੂੰ ਇਹ ਦੀ ਵਿਸਥਾਰ ਵਿੱਚ ਜਾਣਕਾਰੀ ਦੇ ਰਹੇ ਹਾਂ। ਯੂਪੀਆਈ ਆਟੋ ਪੇ ਰਿਕੁਐਸਟਸ ਅਤੇ ਜੇਕਰ ਤੁਸੀਂ O T P, subscription rate rate ਜਾਂ ਐਸਆਈਪੀ ਵਰਗੇ ਭੁਗਤਾਨ ਲਈ ਆਟੋ ਪੇ ਸੈੱਟ ਕੀਤਾ ਹੈ, ਤਾਂ ਹੁਣ ਇਹ ਭੁਗਤਾਨ ਸਹੀ ਸਮੇਂ ਤੇ ਹੀ ਹੋਏਗਾ। ਇੱਕ ਅਗਸਤ ਤੋਂ ਆਟੋ ਪੇ ਰਿਕਰਮੈਂਟ ਸਵੇਰੇ ਦਸ ਵਜੇ ਤੋਂ ਪਹਿਲਾਂ ਅਤੇ ਦੁਪਹਿਰ ਇੱਕ ਵਜੇ ਤੋਂ ਪੰਜ ਵਜੇ ਤੱਕ ਵਿਚਕਾਰ ਅਤੇ ਰਾਤ ਤੋਂ ਸਾਢੇ ਨੌ ਤੋਂ ਬਾਅਦ ਹੋਏਗਾ। ਅਤੇ ਇਸ ਦੇ ਨਾਲ ਇਸ ਦਾ ਮਕਸਦ ਪੀਕ ਸਮੇਂ ਦੌਰਾਨ ਇਹ ਰਿਕੁਐਸਟ ਨਾਲ ਸਰਵਰ ਦੇ ਪੈਦਾ ਹੋਣ ਨਾਲ ਲੋਡ ਨੂੰ ਘਟਾਉਣਾ ਹੈ ਅਤੇ ਯੂਜ਼ਰਸ ਨੂੰ ਇਸ ਦਾ ਨੋਟੀਫਿਕੇਸ਼ਨ ਵੀ ਮਿਲੇਗਾ। ਅਤੇ ਬਲੈ ਬੈਲੈਂਸ ਚੈੱਕ ਕਰਨ ਦੀ ਲਿਮਟ ਬਲੈਂਕ ਚੈੱਕ ਕਰਨ ਦੀ ਲਿਮਟ ਯੂਪੀਆਈ ਰਾਹੀਂ ਜਦੋਂ ਵੀ ਯੂਜ਼ਰਸ ਆਪਣਾ ਬਲੈਕ ਬੈਲੈਂਸ ਚੈੱਕ ਕਰਦੇ ਹਨ, ਤਾਂ ਇਸ ਦਾ ਸਰਵਰ ਨੇ ਕਾਫੀ ਲੋਡ ਪੈਂਦਾ ਹੈ ਅਤੇ ਇਹ ਲੋਡ ਉਸ ਸਮੇਂ ਹੋਰ ਵੱਧ ਜਾਂਦਾ ਹੈ ਜਦੋਂ ਯੂਜ਼ਰਸ ਬਾਇਓਮੈਟ੍ਰਿਕ ਔਥੈਂਟੀਕੇਸ਼ਨ ਜਿਵੇਂ ਕਿ ਫੇਸ ਆਈਡੀਆਂ ਜਾਂ ਫਿੰਗਰਪ੍ਰਿੰਟ ਦਾ ਇਸਤੇਮਾਲ ਕਰਦੇ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।